ਹਾਂਜੀ ਪਿਆਰੇ ਵਿਦਿਆਰਥੀਓ, ਬੇਟਾ, ਇੱਕ ਤੁਹਾਡਾ ਲੈਵਲ ਅਪ ਕਰਨ ਵਾਸਤੇ ਤੀਜੀ ਤੋਂ ਦਸਵੀਂ ਜਮਾਤ ਦਾ ਕੰਪੀਟੈਂਸੀ ਦੇ ਵਿੱਚ, ਮਤਲਬ ਜਿਹੜੀਆਂ ਵੀ ਤੁਹਾਡੇ ਬੇਸਿਕ ਚੀਜ਼ਾਂ ਨੇ, ਉਹਨਾਂ ਨੂੰ, ਜਿਹਨਾਂ ਨੂੰ ਮੁੱਢਲੀਆਂ ਕੁਸ਼ਲਤਾਵਾਂ ਕਹਿੰਦੇ ਆ, ਉਹਨਾਂ ਦੇ ਲਈ ਇੱਕ ਵੱਖਰੀ ਸੀਰੀਜ਼ ਸ਼ੁਰੂ ਕੀਤੀ ਹੈ। ਕੀ ਹੈ ਉਹਦੇ 'ਚ, ਆਪਾਂ ਅੱਗੇ ਚੱਲਦੇ ਹਾਂ। ਇਹਦੇ ਵਿੱਚ ਬੇਟਾ ਦ ਛੇਵੀਂ ਤੋਂ ਦਸਵੀਂ ਤੱਕ ਚਾਰ ਸਬਜੈਕਟ ਇਹਨਾਂ ਨੇ ਲੈਤੇ ਨੇ, ਪੰਜਾਬੀ, ਮੈਥ, ਸਾਇੰਸ ਅਤੇ ਸਮਾਜਿਕ ਸਿੱਖਿਆ। ਮਤਲਬ ਇਹ ਚਾਰ ਸਬਜੈਕਟਾਂ ਤੁਹਾਡਾ ਪੇਪਰ ਹੋਇਆ ਕਰਨਾ। ਕਿਵੇਂ ਕਿਵੇਂ ਹੋਊਗਾ, ਆਪਾਂ ਅੱਗੇ ਦੇਖਦੇ ਹਾਂ। ਇਹਦੇ ਲਈ ਤੁਹਾਨੂੰ ਇੱਕ ਪ੍ਰੈਕਟਿਸ ਸ਼ੀਟ ਆਇਆ ਕਰੂਗੀ। ਅੱਜ ਵੀ ਆਪਾਂ ਇਸ ਵੀਡੀਓ ਦੇ ਵਿੱਚ ਇਸ ਪ੍ਰੈਕਟਿਸ ਸ਼ੀਟ ਦਾ ਹੱਲ ਆਪਾਂ ਦੇਖਾਂਗੇ ਕਿਵੇਂ ਆਪਾਂ ਨੇ ਕਰਨਾ ਹੈ, ਤੇ ਤੁਹਾਡੀ ਨਾਲ ਨਾਲ ਟੈਸਟ ਦੀ ਤਿਆਰੀ ਵੀ ਹੋ ਜਾਣੀ ਹੈ। ਆਪਾਂ ਦੇਖਦੇ ਹਾਂ ਕੀ ਹੈ ਇਹ। ਤੁਹਾਨੂੰ ਕਿੱਥੋਂ ਮਿਲ ਸਕਦੀਆਂ ਨੇ? ਇਹ ਤੁਹਾਨੂੰ WhatsApp ਦੇ ਰਾਹੀਂ ਤੁਹਾਡੇ ਟੀਚਰ ਵੀ ਸ਼ੇਅਰ ਕਰ ਦੇਣਗੇ, ਇੱਥੋਂ ਵੀ ਤੁਹਾਨੂੰ ਆਪਣੇ YouTube channel ਦੇ ਉੱਤੇ ਮਿਲ ਜਾਣਗੀਆਂ। ਇਹਦੇ ਵਿੱਚ ਜਿਹੜੇ ਚਾਰ ਸਬਜੈਕਟ ਨੇ, ਉਹਦਾ ਪੇਪਰ ਕਿੱਦਾਂ ਆਉਣਾ ਹੈ? ਦੇਖੋ, ਜਿਹੜਾ ਬੱਚਾ ਛੇਵੀਂ ਤੋਂ ਅੱਠਵੀਂ ਦਾ, ਛੇਵੀਂ ਤੋਂ ਅੱਠਵੀਂ, ਇਹਦਾ ਦੇਖੋ, ਮੈਥ ਦੇ ਆਉਣੇ ਨੇ ਅਠਾਰਾਂ ਪ੍ਰਸ਼ਨ, ਪੰਜਾਬੀ ਦੇ ਪੰਦਰਾਂ, ਸਾਇੰਸ ਦੇ ਨੌਂ ਤੇ ਸਮਾਜਿਕ ਦੇ ਵੀ ਨੌਂ। ਅਠਾਰਾਂ, ਪੰਦਰਾਂ, ਨੌਂ ਤੇ ਨੌਂ ਜੋੜ ਕੇ ਤੁਹਾਡੇ ਆਉਣੇ ਨੇ ਇਕਵੰਜਾ ਪ੍ਰਸ਼ਨਾਂ ਦਾ ਤੁਹਾਡਾ ਪੇਪਰ ਹੋਇਆ ਕਰਨਾ ਹੈ। ਡੇਢ ਘੰਟਾ ਪੇਪਰ ਹੋਇਆ ਕਰੂ ਤੇ O M R sheet ਵੀ ਦੇ ਉੱਤੇ ਤੁਸੀਂ ਨੇ ਕਰਿਆ ਕਰਨਾ। ਤੇ ਜਿਹੜੇ ਬੱਚੇ ਹੈਗੇ ਨੌਵੀਂ ਦਸਵੀਂ ਦੇ, ਉਹਨਾਂ ਦਾ ਪੇਪਰ ਇਹੀ ਚਾਰ ਵਿਸ਼ੇ ਨੇ ਤੇ ਹਰੇਕ ਵਿਸ਼ੇ ਦਾ ਵੀਹ ਵੀਹ ਨੰਬਰ ਦਾ ਪੇਪਰ ਤੁਹਾਡਾ ਹੋਣਾ। ਤਾਂ ਵੀਹ, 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 ਭਾਵ ਟੋਟਲ ਬਣ ਗਏ ਕਿੰਨੇ? ਅੱਸੀ ਨੰਬਰ ਦਾ ਤੁਹਾਡਾ ਪੇਪਰ ਹੋਣਾ ਨੌਵੀਂ ਦਸਵੀਂ ਵਾਲਿਆਂ ਦਾ। ਕਦੋਂ ਹੋਣਾ? ਅੱਗੇ ਦੇਖੀਏ, ਇਹਨਾਂ ਨੇ ਕਿਹਾ ਵੀ ਇਹਦੇ ਵਿੱਚੋਂ ਹੀ ਤੁਹਾਡੇ ਜਿਹੜੇ ਪੇਪਰ ਵਗੈਰਾ ਨੇ, ਫਾਈਨਲ ਐਗਜ਼ਾਮ ਨੇ, ਇਹਦੇ ਵਿੱਚੋਂ ਹੀ ਚਾਲੀ ਪਰਸੈਂਟ ਘੱਟੋ ਘੱਟ ਪੁੱਛੇ ਜਾਣਗੇ। ਟੈਸਟ ਨਿਰਧਾਰਤ ਮਿਤੀ ਨੂੰ ਅੱਧੀ ਛੁੱਟੀ ਤੋਂ ਪਹਿਲਾਂ ਨੱਬੇ ਮਿੰਟ ਦੇ ਵਿੱਚ ਇਹ ਟੈਸਟ ਤੁਹਾਡੇ ਸਕੂਲ ਵਾਲੇ ਟੀਚਰਾਂ ਨੇ ਲੈਣਾ ਗਾ। ਹੁਣ ਆਪਾਂ ਗੱਲ ਕਰੀਏ ਟੈਸਟ ਹੋਣਾ ਕਦੋਂ ਹੈ। ਪਹਿਲਾ ਟੈਸਟ ਤੁਹਾਡਾ ਹੋਣਾ ਵੀਹ ਅਗਸਤ ਨੂੰ ਤੇ ਪਹਿਲੀ ਪ੍ਰੈਕਟਿਸ ਸ਼ੀਟ ਤੁਹਾਡੀ ਕਦੋਂ ਆਉਣੀ ਹੈ? ਦੋ ਅਗਸਤ ਨੂੰ ਆਪਣੇ ਕੋਲ ਆ ਚੁੱਕੀ ਹੈ ਤੇ ਇਸੇ ਦੀ ਆਪਾਂ ਵੀਡੀਓ ਬਣਾ ਰਹੇ ਹਾਂ। ਵੈਸੇ ਵੀ ਇਹ ਵੀਡੀਓ ਬਹੁਤ ਵਧੀਆ ਹੈਗੀ, ਕਿਉਂ? ਕਿਉਂਕਿ ਕਾਫੀ ਕੁਝ ਸਿੱਖਣ ਨੂੰ ਤੁਹਾਨੂੰ ਮਿਲਣਾ। ਪਹਿਲਾ ਟੈਸਟ ਵੀਹ ਅਗਸਤ ਨੂੰ, ਦੂਜਾ ਤੀਹ ਅਗਸਤ ਨੂੰ, ਫਿਰ ਤੇਰਾਂ ਅਗਸਤ ਨੂੰ, ਫਿਰ ਸਤਾਈ ਅਗਸਤ ਨੂੰ, ਆ ਸੋਰੀ, ਸਤਾਈ ਸਤੰਬਰ ਨੂੰ, ਫਿਰ ਅਕਤੂਬਰ ਦੇ ਵਿੱਚ, ਫਿਰ ਪੱਚੀ ਅਕਤੂਬਰ, ਫਿਰ ਅੱਠ, ਫਿਰ ਵੀਹ। ਤੁਸੀਂ ਇਹ ਸਾਰਾ ਸ਼ਡਿਊਲ ਤੁਹਾਨੂੰ letter ਦੇ ਵਿੱਚ ਮਿਲ ਜੂਗਾ। letter ਆਪਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਪਾ ਦਾਂਗੇ ਤੇ ਅੱਠ ਟੈਸਟ ਤੁਸੀਂ ਨੇ ਕਰਨੇ ਨੇ, ਠੀਕ ਹੈ? ਤੇ ਇਹਦੇ ਬੇਸ ਤੇ ਹੀ ਆਪਾਂ ਆਪਣੀਆਂ ਜਿਹੜੀਆਂ ਪ੍ਰੈਕਟਿਸ ਸ਼ੀਟਾਂ ਨੇ, ਉਹਦੀ ਸਟਾਰਟਿੰਗ ਕਰ ਰਹੇ ਹਾਂ।
ਦੇਖੋ ਬੇਟਾ, ਨਾਈਨਥ ਦੀ ਜਿਵੇਂ ਪ੍ਰੈਕਟਿਸ ਸ਼ੀਟ ਤੁਹਾਡੀ ਆਈ ਹੈ, ਇਹਦੇ ਵਿੱਚੋਂ ਹੀ ਤੁਹਾਡੇ ਪੇਪਰ ਆਉਣਾਗਾ। ਆਪਾਂ ਹੁਣ ਇਹਨੂੰ ਸੋਲਵ ਕਰਦੇ ਹਾਂ। ਇਹਦਾ ਪਹਿਲਾ ਹੀ ਸਵਾਲ ਹੈ ਨੰਬਰ ਸਿਸਟਮ ਨਾਲ ਰਿਲੇਟਡ। ਸੱਤ ਅੱਠ ਛੇ ਤਿੰਨ ਛੇ ਚਾਰ ਵਿੱਚ ਛੇ ਦੇ ਪਲੇਸ ਵੈਲਿਊ ਹੈ ਜਿਹੜੀ, ਉਹਦਾ ਕੀ ਲੈਣਾ ਆਪਾਂ ਨੇ? ਪ੍ਰੋਡਕਟ ਲੈਣਾ। ਮਤਲਬ ਜਿੱਥੇ ਜਿੱਥੇ ਤੁਹਾਨੂੰ ਛੇ ਨਜ਼ਰ ਆਉਂਦਾ ਉੱਥੇ ਇੱਕ ਐਰੋ ਲਾ ਲਓ। ਪਹਿਲੇ ਵਾਲੇ ਛੇ ਦੀ ਵੈਲਿਊ ਕਿੰਨੀ ਹੈ? ਸੱਠ। ਕਰਨਾ ਕੀ ਆਪਾਂ? ਮੁੱਲਾਂ ਦਾ ਗੁਣਨ ਫਲ। ਗੁਣਨ ਫਲ ਦਾ ਮਤਲਬ ਹੁੰਦਾ ਗੁਣਾ। ਮੂਹਰੇ ਕੀ ਹੈ? ਛੇ। ਛੇ ਦਾ ਮਤਲਬ ਕੀ ਹੈ? ਕਿਉਂ ਬੇਟਾ ਆਪਾਂ ਉਰੇ ਲੈ ਰਹੇ ਹਾਂ ਸਥਾਨਕ ਮੁੱਲ, ਵੀ ਜਿਹੜੀ ਜਗ੍ਹਾ ਤੇ ਉਹ ਬੈਠਾ ਹੈ ਉਹਦਾ ਮੁੱਲ ਕਿੰਨਾ। ਜਿਵੇਂ ਆਹ ਸੀ ਰਕਮ ਮੇਰੇ ਕੋਲੇ, ਆਹ ਆਪਾਂ ਛੇ ਦੀ ਗੱਲ ਕਰ ਰਹੇ, ਛੇ ਕਾ ਲਿਖ ਲਓ, ਮਗਰ ਜਿੰਨੇ ਵੀ ਡਿਜਿਟ ਨੇ ਉਨੀਆਂ ਜ਼ੀਰੋ ਲਾ ਲਓ, ਤਾਂ ਇਹਦੀ ਕੀ ਬਣ ਜਾਂਦੀ ਹੈ? Place value. ਤਾਂ ਛੇ ਕਮ ਛੇ ਕੀ ਛੱਤੀ, ਤਾਂ ਜ਼ੀਰੋ ਕਿੰਨੇ? ਇੱਕ ਦੋ ਤਿੰਨ, ਇੱਕ ਆ ਰਹਿ ਗਈ ਮਗਰਲੀ ਚਾਰ। ਤਾਂ ਤੁਹਾਡੀ ਵੈਲਿਊ ਕਿੰਨੀ ਆ ਗਈ? ਤਿੰਨ ਲੱਖ ਸੱਠ ਹਜ਼ਾਰ। ਜਾਣੀ ਕਿ ਆਪਸ਼ਨ ਕਿਹੜੀ ਲਾਉਣੀ ਹੈ? ਸੀ, ਤੀਜੀ ਆਪਸ਼ਨ ਤੁਸੀਂ ਨੇ ਲਗਾ ਦੇਣੀ। ਅਗਲਾ ਸਵਾਲ ਹੈ ਮਾਈਨਸ ਇੱਕ ਦੀ ਪਾਵਰ ਇੱਕ ਹਜ਼ਾਰ ਇੱਕ। ਜਾਣਬੁੱਝ ਕੇ ਇੱਦਾਂ ਲਿਖਿਆ ਜਾਂਦਾ ਹੈ, ਵੱਡੀ ਪਾਵਰ ਲਿਖੀ ਜਾਂਦੀ ਹੈ ਵੀ ਤਾਂ ਕਿ ਤੁਹਾਡੇ ਜਿਹੜੇ ਦਿਮਾਗ ਦੀ ਟੈਸਟਿੰਗ ਹੋ ਸਕੇ ਵੀ ਤੁਸੀਂ ਸਮਝਦੇ ਹੋ ਕਿ ਨਹੀਂ ਸਮਝਦੇ। ਮਾਈਨਸ ਇੱਕ ਦੀ ਪਾਵਰ ਜੇ ਇੱਕ ਹੋਵੇ ਤਾਂ ਵੈਲਿਊ ਕਿੰਨੀ ਹੁੰਦੀ ਹੈ? ਇੱਕ ਕ ਮਾਈਨਸ ਇੱਕ, ਮਾਈਨਸ ਇੱਕ। ਕਿ ਇਹਦਾ ਮਤਲਬ ਹੈ ਮਾਈਨਸ ਇੱਕ ਇੱਕ ਵਾਰੀ ਹੈ। ਜੇ ਮਾਈਨਸ ਇੱਕ ਦੀ ਪਾਵਰ ਦੋ ਹੋਵੇ, ਇਹਦਾ ਮਤਲਬ ਮਾਈਨਸ ਇੱਕ ਗੁਣਾ ਮਾਈਨਸ ਇੱਕ, ਮਾਈਨਸ ਮਾਈਨਸ ਕੀ ਬਣ ਜਾਂਦਾ ਹੈ? ਪਲੱਸ ਬਣ ਜਾਂਦਾ। ਇਸ ਤਰ੍ਹਾਂ ਮਾਈਨਸ ਇੱਕ ਦੀ ਪਾਵਰ ਜੇ ਤਿੰਨ ਲੈ ਲਈਏ ਤਾਂ ਮਾਈਨਸ ਇੱਕ ਗੁਣਾ ਮਾਈਨਸ ਇੱਕ ਗੁਣਾ ਮਾਈਨਸ ਇੱਕ। ਮਾਈਨਸ ਕਿੰਨੇ ਵਾਰੀ ਹੈ? ਤਿੰਨ ਵਾਰੀ ਹੈ। ਜੇ ਮਾਈਨਸ ਔਡ 'ਚ ਹੈ ਤਾਂ ਮਾਈਨਸ ਲੱਗੂਗੀ, ਜੇ ਮਾਈਨਸ ਈਵਨ 'ਚ ਹੈ, ਜੋਟੇ 'ਚ ਹੈ, ਫਿਰ ਪਲੱਸ ਲੱਗੂਗਾ। ਕਿਉਂ? ਦੇਖੋ, ਜਦੋਂ ਆਪਣੇ ਕੋਲ ਦੋ ਆਇਆ ਸੀ ਤਾਂ ਆਪਣੇ ਕੋਲ ਕੀ ਆਇਆ ਸੀ? ਪਲੱਸ ਵਨ। ਜੇ ਤਿੰਨ ਆਏਗਾ ਤਾਂ ਮਾਈਨਸ ਵਨ। ਤੇ ਹੁਣ ਆਪਣੇ ਕੋਲ ਕੀ ਹੈ? ਮਾਈਨਸ ਇੱਕ ਦੀ ਪਾਵਰ ਇੱਕ ਹਜ਼ਾਰ ਇੱਕ। ਇੱਕ ਹਜ਼ਾਰ ਇੱਕ ਕੀ ਹੈ? ਔਡ ਨੰਬਰ ਹੈ, ਈਵਨ ਨਹੀਂ ਹੈਗਾ, ਤਾਂ ਆਨਸਰ ਕੀ ਹੋਊਗਾ? ਮਾਈਨਸ ਇੱਕ। ਯਾਨੀ ਕਿ ਤੀਜੀ ਆਪਸ਼ਨ ਦੇ ਉੱਤੇ ਤੁਸੀਂ ਨੇ ਟਿੱਕ ਲਗਾ ਦੇਣਾ। ਜੇ ਮਾਈਨਸ ਇੱਕ ਦੀ ਪਾਵਰ ਪੰਜ ਸੌ ਆ ਜੇ ਪੇਪਰ 'ਚ, ਫਿਰ ਕੀ ਲਿਖਾਂਗੇ? ਪਲੱਸ ਵਨ। ਕਿਉਂ? ਕਿਉਂਕਿ ਪੰਜ ਸੌ ਕੀ ਹੈ? ਈਵਨ ਹੈ, ਜਿਹਨੂੰ ਪੰਜਾਬੀ 'ਚ ਬੋਲਦੇ ਆ ਜਿਸਤ। ਤੁਸੀਂ ਗੋਲੀਆਂ ਵਗੈਰਾ ਖੇਡਦੇ ਹੋ ਤਾਂ ਉਹਨੂੰ ਕਲੀ ਜੋਟਾ ਆਪਾਂ ਕਹਿੰਦੇ ਆ। ਜਿਵੇਂ ਇੱਕ ਹਜ਼ਾਰ ਇੱਕ ਸੀ, ਉਹ ਕੀ ਸੀ? ਕਲੀ ਸੀ, ਠੀਕ ਹੈ। ਪੰਜਾਬੀ 'ਚ ਕੀ ਬੋਲਦੇ ਆ? ਟਾਂਕ।
ਪੰਜ ਦੀ ਘਾਤ ਜੇ ਕਹਿੰਦੇ ਸੌ ਹੋਵੇ ਤਾਂ ਇਹਦਾ ਜਿਹੜਾ ਵੰਜ ਪਲੇਸ ਕਿੰਨਾ ਹੋਊਗਾ, ਇਕਾਈ ਅੰਕ ਕਿੰਨਾ ਹੋਊਗਾ ਦਾ ਇਕਾਈ ਅੰਕ। ਇਕਾਈ ਤੋਂ ਭਾਵ ਹੁੰਦਾ ਪਿੱਛੇ ਵਾਲਾ, ਲਾਸਟ ਵਾਲਾ ਅੰਕ। ਹੁਣ ਪੰਜ ਦੀ ਪਾਵਰ ਇੱਕ ਲੈ ਕੇ ਦੇਖਿਓ, ਪੰਜ, ਪੰਜ ਦੀ ਪਾਵਰ ਦੋ, ਪੰਜ ਗੁਣਾ ਪੰਜ, ਪੰਜ ਪੰਜ ਪੱਚੀ। ਪੰਜ ਦੀ ਪਾਵਰ ਤਿੰਨ ਲੈ ਕੇ ਦੇਖੋ, ਪੰਜ ਗੁਣਾ ਪੰਜ ਗੁਣਾ ਪੰਜ ਕਿੰਨਾ ਹੁੰਦਾ? ਇੱਕ ਸੌ ਪੱਚੀ। ਸਭ ਦੇ ਮਗਰ ਧਿਆਨ ਨਾਲ ਨੋਟ ਕਰੋ ਕਿੰਨਾ ਗਾ, ਪੰਜ। ਜੇ ਪੰਜ ਦੀ ਪਾਵਰ ਚਾਰ ਲੈ ਲਈਏ ਤਾਂ ਉਹ ਵੀ ਕਿੰਨਾ ਆਊਗਾ? ਤਾਂ ਪੰਜ ਦੀ ਪਾਵਰ ਚਾਰ ਲਾਉਂਗੇ ਤਾਂ ਆਨਸਰ ਆਜੂ ਛੇ ਸੌ ਪੱਚੀ। ਸਭ ਦੇ ਮਗਰ ਹੀ ਪੰਜ ਆ ਰਿਹਾ, ਤਾਂ ਪੰਜ ਦੀ ਪਾਵਰ ਚਾਹੇ ਸੌ ਹੈ ਚਾਹੇ ਪੰਜ ਸੌ ਹੈ, ਤਾਂ ਇਕਾਈ ਅੰਕ ਕਿੰਨਾ ਆਊਗਾ? ਪੰਜ ਹੀ ਹੋਵੇਗਾ। ਪੰਜ ਤੋਂ ਬਾਅਦ ਆਨਸਰ ਕਿਹੜਾ ਲਾ ਦੇਣਾ? ਦੋ ਲਾ ਦੇਣਾ। ਜੇਕਰ x ਬਰਾਬਰ ਘਟਾਓ ਦਸ ਘਟਾਓ ਦਸ ਘਟਾਓ ਦਸ ਕਿੰਨੇ ਵਾਰੀ? ਵੀਹ ਵਾਰੀ। ਵੀਹ ਵਾਰੀ ਦਾ ਮਤਲਬ ਆਪਾਂ ਨੇ ਵੀਹ ਵਾਰੀ ਘਟਾਓ ਦਸ ਲਿਖਣਾ। ਇਸ ਤਰ੍ਹਾਂ y ਦੀ ਵੈਲਿਊ ਕਿੰਨੀ ਹੈ? ਦਸ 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 ਵੀਹ ਵਾਰੀ। ਹੁਣ x ਬਰਾਬਰ ਮਤਲਬ ਮੈਂ ਇੱਕ ਵਾਰੀ ਲਿਖਦਾ। ਹੁਣ ਮੈਂ x y ਕਰਨਾ ਹੁੰਦਾ ਤਾਂ ਕਿੰਨਾ ਆਉਂਦਾ? ਮਾਈਨਸ ਦਸ ਤੇ ਪਲੱਸ ਦਸ ਕਿੰਨੇ ਹੁੰਦੇ ਨੇ? ਜ਼ੀਰੋ। ਹੁਣ ਦੂਜਾ ਬੱਚਾ ਕਹਿੰਦਾ ਜੀ ਇਹ ਤਾਂ ਮਾਈਨਸ ਦਸ ਦੋ ਵਾਰੀ ਹੈ, ਚਲੋ ਜੀ ਆਪਾਂ ਦੋ ਵਾਰੀ ਕਰ ਲੈਂਦੇ ਹਾਂ। ਹੁਣ ਕਿੰਨਾ ਆਊਗਾ? ਦੋ ਵਾਰੀ ਮਾਈਨਸ ਦਸ ਤੋਂ ਬਾਅਦ ਮਾਈਨਸ ਵੀਹ, ਆ ਕਿੰਨਾ ਹੈ? ਪਲੱਸ ਵੀਹ, ਤਾਂ ਵੀ ਜ਼ੀਰੋ ਬਣ ਗਿਆ। ਤਿੰਨ ਵਾਰੀ ਲਿਖ ਲਓ ਤਾਂ ਵੀ ਜ਼ੀਰੋ ਹੀ ਆਊ, ਚਾਰ ਵਾਰੀ ਲਿਖ ਲਓ ਤਾਂ ਵੀ ਜ਼ੀਰੋ ਆਊ। ਜੇ ਹੁਣ ਵੀਹ ਵਾਰੀ ਲਿਖ ਲਾਂਗੇ ਤਾਂ ਵੀ ਆਨਸਰ ਕਿੰਨਾ ਆਊਗਾ? ਜ਼ੀਰੋ ਹੀ ਆਵੇਗਾ। ਫਿਰ ਵੀ ਕਿਸੇ ਬੱਚੇ ਨੂੰ ਨਾ ਸਮਝ ਲੱਗੇ, x ਘਟਾਓ ਦਸ ਘਟਾਓ ਦਸ ਘਟਾਓ ਦਸ ਵੀਹ ਵਾਰੀ ਹੈ ਤਾਂ ਕਿੰਨਾ ਬਣ ਗਿਆ? ਘਟਾਓ ਦਾ ਦੋ ਸੌ। ਹੁਣ ਬਾਈ ਕਿੰਨੇ? ਦਸ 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 ਕਿੰਨੇ ਵਾਰੀ? ਵੀਹ ਵਾਰੀ, ਤਾਂ ਵੀ ਕਿੰਨਾ ਬਣ ਗਿਆ? ਦੋ ਸੌ। ਹੁਣ x y ਕਿੰਨਾ ਹੋ ਗਿਆ? ਘਟਾਓ ਦਾ ਦੋ ਸੌ ਤੇ ਜੋੜ ਦਾ ਦੋ ਸੌ ਕਿੰਨਾ ਬਣ ਜਾਂਦਾ? ਜ਼ੀਰੋ। ਜਿਵੇਂ ਮਰਜ਼ੀ ਕਰ ਲਓ ਪੁੱਤ, ਆਨਸਰ ਤੁਹਾਡਾ ਜ਼ੀਰੋ ਹੀ ਬਣਨਾ। ਸਮਾਲੈਸਟ ਨੰਬਰ ਪੁੱਛਿਆ, ਸੋ ਬੜੇ ਧਿਆਨ ਨਾਲ ਦੇਖਣਾ, ਮੈਂ ਜ਼ੂਮ ਕਰਕੇ ਦਿਖਾਉਣਾ। ਲਓ ਜੀ ਦੇਖੋ, ਸਾਰਿਆਂ ਦੇ ਮਗਰ ਇੱਕ ਛੱਡ ਕੇ ਪੁਆਇੰਟ ਲੱਗਿਆ ਹੋਇਆ। ਪਹਿਲੇ 'ਚ ਪੰਜ ਪੁਆਇੰਟ ਅਠਾਨਵੇਂ, ਫਿਰ ਹੈਗਾ ਤਿੰਨ ਪੁਆਇੰਟ ਤਰਤਾਲੀ, ਫਿਰ ਛੇ ਪੁਆਇੰਟ ਪੰਜ ਨੌ ਪੰਜ, ਸੱਤ ਪੁਆਇੰਟ ਜ਼ੀਰੋ ਜ਼ੀਰੋ ਚਾਰ, ਹੈ ਨਾ? ਸਾਰੇ 'ਚ ਪੁਆਇੰਟ ਦੇ ਅੱਗੇ ਇੱਕੋ ਹੀ ਅੱਖਰ ਹੈ। ਹੁਣ ਦੇਖੋ ਜਿਨ੍ਹਾਂ ਦੇ ਵਿੱਚ ਦਸ ਦੀ ਪਾਵਰ ਤਿੰਨ ਹੈ, ਉਰੇ ਦਸ ਦੀ ਪਾਵਰ ਕਿੰਨੀ ਹੈ? ਚਾਰ, ਦਸ ਦੀ ਪਾਵਰ ਤਿੰਨ, ਦਸ ਦੀ ਪਾਵਰ ਪੰਜ। ਤਾਂ ਸਭ ਤੋਂ ਪਹਿਲਾਂ ਦੇਖੋ ਜਿਹੜੀ ਛੋਟੀ ਪਾਵਰ ਕਿਹੜੀ ਹੈ, ਤਾਂ ਇਹ ਤਾਂ ਤੁਹਾਡੇ ਵੱਡੇ ਨੇ, ਇਹ ਤਾਂ ਆਪਾਂ ਲੈਣੀ ਨਹੀਂ। ਤਾਂ ਹੁਣ ਇਹਨਾਂ ਦੇ ਵਿੱਚੋਂ ਪਾਵਰਾਂ ਸੇਮ ਨੇ। ਹੁਣ ਆਹ ਰਕਮ ਦੇਖੋ ਵੱਡੀ ਹੈ ਕਿ ਆਹ ਵੱਡੀ ਹੈ, ਤਾਂ ਕਲੀਅਰ ਕੱਟ ਦੋਨਾਂ ਦੇ ਵਿੱਚੋਂ ਧਿਆਨ ਨਾਲ ਦੇਖ ਕੇ ਦੇਖੋ ਵੱਡੀ ਕਿਹੜੀ ਹੈ। ਜਿਹੜੀ ਵੱਡੀ ਹੈ ਉਹ ਤਾਂ ਵੱਡੀ ਹੋਏਗੀ, ਜਿਹੜੀ ਬਚ ਗਈ ਉਹ ਕੀ ਹੈ? ਛੋਟੀ। ਦੇਖੋ ਇਹਦੇ ਮੂਹਰੇ ਪੰਜ ਲੱਗੇ, ਇਹਦੇ ਮੂਹਰੇ ਸੱਤ ਲੱਗੇ, ਆਟੋਮੈਟਿਕਲੀ ਗੱਲ ਹੈ ਪੰਜ ਵਾਲੀ ਰਕਮ ਛੋਟੀ ਹੈ। ਤਾਂ ਤੁਹਾਡਾ ਆਨਸਰ ਕਿੰਨਾ ਆ ਗਿਆ? ਆਪਸ਼ਨ ਵਨ।
ਪਹਿਲੀ ਦੇ ਉੱਤੇ ਤੁਸੀਂ ਟਿੱਕ ਲਗਾ ਦੇਣਾ। ਕਿੰਨਾ ਸੌਖਾ ਹੈ। ਕਹਿੰਦੇ ਅਗਿਆਤ ਸੰਖਿਆ ਪਤਾ ਕਰਨੀ ਹੈ। ਪਹਿਲਾ ਰੈਂਕ, ਦੂਜਾ ਰੈਂਕ, ਤੀਜਾ ਰੈਂਕ ਮਤਲਬ ਹੁੰਦਾ ਪੁੱਤ ਕਿੰਨੀ ਵੀ ਪੋਜੀਸ਼ਨ ਹੈ ਤੁਹਾਡੀ। ਕੋਈ ਅਖਬਾਰ ਨਹੀਂ, ਆਪਾਂ ਨੂੰ ਕੋਈ ਮਤਲਬ ਨਹੀਂ ਕੀ ਕੀ ਹੈ, ਸਿੰਪਲ ਹੀ ਸਵਾਲ ਹੈ। ਕਹਿੰਦੇ ਪਹਿਲੇ ਰੈਂਕ ਵਾਲੇ ਦਾ ਸੱਤਰ ਲੱਖ ਹੈ, ਦੂਜੇ ਰੈਂਕ ਵਾਲੇ ਦਾ ਪੰਜਾਹ ਲੱਖ ਹੈ, ਤਾਂ ਤੀਜੇ ਰੈਂਕ ਵਾਲੇ ਦਾ ਕਿੰਨਾ ਹੋਊ? ਮਾੜਾ ਛੋਟਾ ਸਵਾਲ ਹੈ, ਪੰਜਾਹ ਤੋਂ ਵੱਧ ਹੋਊ ਘੱਟ ਹੋਊ? ਪਹਿਲੇ ਵਾਲੇ ਦਾ ਸੱਤਰ, ਦੂਜੇ ਦਾ ਪੰਜਾਹ, ਤਾਂ ਤੀਜੇ ਦਾ ਕੀ ਹੋਊਗਾ? ਪੰਜਾਹ ਤੋਂ ਘੱਟ ਹੋਊਗਾ। ਪੰਜਾਹ ਤੋਂ ਕੀ ਹੋਊਗਾ? ਘੱਟ। ਹੁਣ ਚੌਥੇ ਰੈਂਕ ਦਾ ਕਿੰਨਾ ਹੈ? ਦਸ ਹੀ ਹੈ, ਤਾਂ ਤੀਜਾ ਰੈਂਕ ਦਾ ਕੀ ਹੋਊਗਾ? ਦਸ ਤੋਂ ਵੱਧ। ਤਾਂ ਜਿਹੜਾ ਇਹਦਾ ਮਤਲਬ ਤੀਜਾ ਰੈਂਕ ਹੈ ਤੁਹਾਡਾ, ਸੀ ਦਾ ਤੀਜਾ ਰੈਂਕ ਹੈ, ਤਾਂ ਤੀਜਾ ਰੈਂਕ ਕਿਹਦੇ ਕਿਹਦੇ ਵਿੱਚ ਹੈ? ਥਰਡ ਰੈਂਕ ਪੰਜਾਹ ਤੋਂ ਘੱਟ ਹੈ, ਦਸ ਤੋਂ ਕੀ ਹੈ? ਵੱਧ ਹੈ। ਹੁਣ ਪੰਜਾਹ ਤੋਂ ਘੱਟ ਦਸ ਤੋਂ ਵੱਧ ਕਿੰਨਾ ਆਨਸਰ ਆ ਗਿਆ? ਛੱਬੀ। ਇਹ ਵੱਧ ਹੈ, ਇਹ ਵੀ ਪੰਜਾਹ ਤੋਂ ਵੱਧ ਹੈ, ਇਹ ਦਸ ਤੋਂ ਘੱਟ ਹੈ, ਤਿੰਨੋਂ ਹੀ ਨਹੀਂ ਲੈਣੇ। ਅੱਗੇ ਐਕਸਪੈਂਡੇਬਲ ਫਾਰਮ ਲੈਣੀ ਹੈ, ਨਾਈਨਥ ਦਾ ਬੱਚਾ ਫਟਾਫਟ ਕਰ ਸਕਦਾ। ਛੇ, ਛੇ ਦੇ ਮਗਰ ਕਿਆ ਜ਼ੀਰੋ ਨੇ, ਜਿੰਨੇ ਡਿਜਿਟ ਨੇ ਮਗਰ ਪੰਜ, ਇੱਕ ਦੋ ਤਿੰਨ ਚਾਰ ਪੰਜ, ਪਲੱਸ ਫਿਰ ਸੱਤ, ਸੱਤ ਦੇ ਮਗਰ ਕਿੰਨੇ ਅੱਖਰ ਨੇ? ਚਾਰ, ਸੱਤ ਗੁਣਾ ਇੱਕ ਦੋ ਤਿੰਨ ਚਾਰ, ਫਿਰ ਨੌ, ਨੌ ਗੁਣਾ ਇੱਕ ਦੇ ਮਗਰ ਕਿੰਨੇ ਨੇ ਅੱਖਰ? ਦੋ। ਹੁਣ ਕਈ ਬੱਚੇ ਕਹਿੰਦੇ ਜ਼ੀਰੋ ਛੱਡਤੀ, ਹੁਣ ਜ਼ੀਰੋ ਤੁਸੀਂ ਲਿਖ ਸਕਦੇ ਹੋ ਜ਼ੀਰੋ ਗੁਣਾ ਹਜ਼ਾਰ, ਵੈਸੇ ਜ਼ੀਰੋ ਲਿਖਣ ਦੀ ਲੋੜ ਨਹੀਂ ਤੇ ਜ਼ੀਰੋ ਗੁਣਾ ਦਸ ਪਲੱਸ ਪੰਜ। ਤਾਂ ਇਹ ਹੋ ਗਿਆ ਇਹਦਾ ਵਿਸਤ੍ਰਿਤ ਰੂਪ, ਐਕਸਪੈਂਡੇਬਲ ਫਾਰਮ। ਤਾਂ ਆਪਸ਼ਨ ਦੇਖੋ ਕਿਹੜੀ ਹੈ, ਆਹ ਵਾਲੀ, ਠੀਕ ਹੈ। ਹਾਲਾਂਕਿ ਜੇ ਜ਼ੀਰੋ ਛੱਡ ਦਿੰਦੇ ਤਾਂ ਵੀ ਐਡੀ ਦਿੱਕਤ ਨਹੀਂ ਸੀ। ਕਲੀਅਰ ਹੈ ਬੇਟਾ? ਬਸ ਇੰਨਾ ਦੇਖ ਲਿਓ ਜ਼ੀਰੋਆਂ ਦਾ ਨਾ ਫਰਕ ਪੈ ਜੇ ਵੀ ਜ਼ੀਰੋ ਪੰਜ ਵਾਲਾ, ਕਿਉਂਕਿ ਉੱਪਰਲੇ 'ਚ ਦੇਖੋ ਛੇ ਪਈਆਂ ਨੇ, ਇਹ ਨਹੀਂ ਲੈਣਾ, ਪੰਜ ਜ਼ੀਰੋਆਂ ਲੈਣਾ, ਕਿਉਂਕਿ ਰਕਮ ਕੀ ਆਪਣੇ ਕੋਲੇ ਨੌ ਸੌ ਪੰਜ, ਤਾਂ ਛੇ ਦੇ ਮਗਰ ਪੰਜ ਹੀ ਨੇ ਅੱਖਰ, ਤਾਂ ਪੰਜ ਵਾਲਾ ਲੈਣਾ, ਆਪਸ਼ਨ ਚਾਰ। ਹੁਣ ਦੇਖੋ ਕਿੰਨਾ ਸੌਖਾ ਸਵਾਲ ਹੈ, ਛੇਵੀਂ ਸੱਤਵੀਂ ਦਾ ਸਵਾਲ ਹੈ। ਸਭ ਤੋਂ ਛੋਟੀ ਛੇ ਅੰਕਾਂ ਦੀ ਸੰਖਿਆ, ਸਭ ਤੋਂ ਵੱਡੀ ਪੰਜ ਅੰਕਾਂ ਦੀ ਸੰਖਿਆ ਦਾ ਅੰਤਰ, ਅੰਤਰ ਮਤਲਬ ਡਿਫਰੈਂਸ। ਛੇ ਅੰਕਾਂ ਦੀ ਸਭ ਤੋਂ ਛੋਟੀ ਕਿੰਨੀ ਹੋਊਗੀ? ਲਓ ਜੀ, ਅੰਕ ਵੀ ਛੇ ਨੇ ਤੇ ਰਕਮ ਵੀ ਛੋਟੀ ਹੈ। ਪੰਜ ਅੰਕਾਂ ਦੀ ਵੱਡੀ, ਲਓ ਜੀ ਪੰਜ ਅੰਕਾਂ ਦੀ ਵੱਡੀ ਲਿਖਦੀ, ਡਿਫਰੈਂਸ ਮਤਲਬ ਘਟਾਓ। ਇੱਕ ਲੱਖ ਦੇ ਵਿੱਚੋਂ ਜੇ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਘਟਾਈਏ ਤਾਂ ਕਿੰਨਾ ਆਨਸਰ ਬਚਦਾ? ਇੱਕ। ਤਾਂ ਤੁਹਾਡਾ ਆਨਸਰ ਕਿੰਨਾ ਆ ਗਿਆ? ਆਪਸ਼ਨ ਦੋ। ਕਲੀਅਰ ਹੈ? ਆਹ ਵਾਲੀ ਆਪਸ਼ਨ।
ਹਰੇਕ ਸੰਖਿਆ ਦਾ ਗੁਣਨਖੰਡ ਹੈ। ਕਿਹੜੀ ਰਕਮ ਹੈ ਜਿਹੜੀ ਹਰੇਕ ਸੰਖਿਆ ਦਾ ਗੁਣਨਖੰਡ ਹੈ? ਫੈਕਟਰ ਹੈ। ਫੈਕਟਰ ਦਾ ਮਤਲਬ ਹੁੰਦਾ ਹਿੱਸਾ। ਜਿਵੇਂ ਛੇ ਹੈ, ਛੇ ਦੇ ਫੈਕਟਰ ਲਿਖੋ, ਛੇ ਦੇ ਗੁਣਨਖੰਡ ਲਿਖਿਓ ਇੱਕ, ਦੋ, ਤਿੰਨ, ਛੇ। ਦੋ ਦੇ ਲਿਖੋ ਇੱਕ, ਦੋ। ਪੰਦਰਾਂ ਦੇ ਲਿਖਿਓ ਇੱਕ, ਤਿੰਨ, ਪੰਜ, ਪੰਦਰਾਂ। ਤਾਂ ਸਾਰਿਆਂ ਦੇ ਧਿਆਨ ਨਾਲ ਦੇਖੋ ਕੀ ਆ ਰਿਹਾ ਸਾਂਝਾ, ਇੱਕ। ਇੱਕ ਤਾਂ ਸਭ ਦਾ ਹੀ ਗੁਣਨਖੰਡ ਹੁੰਦਾ। ਤਾਂ ਆਪਾਂ ਆਨਸਰ ਕੀ ਲੈਣਾ? ਇੱਕ ਹੈ ਜਿਹੜਾ ਉਹ ਸਾਰਿਆਂ ਦਾ ਫੈਕਟਰ। ਬੇਟਾ, ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਨਾ, ਤਾਂ ਜੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ ਤਾਂ ਜਰੂਰ ਕਰ ਲਿਓ, ਕਿਉਂਕਿ ਅੱਗੇ ਵੀ ਵਰਕਸ਼ੀਟਾਂ ਆਉਣੀਆਂ ਨੇ, ਆਪਾਂ ਨਾਲੋਂ ਨਾਲ ਤੁਹਾਨੂੰ ਸੋਲਵ ਕਰਕੇ ਪਾਉਂਦੇ ਰਹਾਂਗੇ। ਹੁਣ ਅੱਗੇ ਦਸਵਾਂ ਸਵਾਲ ਦੇਖੋ, ਜਿਸਤ ਅਭਾਜ ਸੰਖਿਆ ਕਿਹੜੀ ਹੈ? ਜਿਸਤ, ਜਿਸ ਤਰ੍ਹਾਂ ਮਤਲਬ ਹੁੰਦਾ ਜਿਹੜੀ ਦੋ ਤੇ ਵੰਡੀ ਜਾਵੇ, ਜਿਵੇਂ ਦੋ, ਚਾਰ, ਛੇ, ਅੱਠ, ਦਸ, ਇਹ ਸਾਰੀਆਂ ਜਿਸਤ ਸੰਖਿਆਵਾਂ ਨੇ। ਅੰਗਰੇਜ਼ੀ ਦੇ ਵਿੱਚ ਬੋਲਦੇ ਈਵਨ ਨੰਬਰ। ਇਹਦੇ ਵਿੱਚ ਈਵਨ ਤਾਂ ਸਾਰੇ ਹੋ ਗਏ, ਪਰ ਨਾਲ ਇਹਨਾਂ ਨੇ ਸ਼ਬਦ ਪਾਤਾ ਪ੍ਰਾਈਮ, ਈਵਨ ਪ੍ਰਾਈਮ। ਤਾਂ ਪ੍ਰਾਈਮ ਈਵਨ ਕਿਹੜਾ ਗਾ? ਦੋ ਹੈ। ਯਾਨੀ ਕਿ ਤੁਸੀਂ ਆਪਸ਼ਨ ਕਿਹੜੀ ਲਾਉਣੀ ਹੈ? ਸੀ ਲਾਉਣੀ ਹੈ। ਈਵਨ ਪ੍ਰਾਈਮ ਆਪਸ਼ਨ ਤੁਸੀਂ ਕਿਹੜੇ ਤੇ ਲਾ ਦੇਣਾ? ਸੀ ਦੇ ਉੱਤੇ। ਕਈ ਬੱਚੇ ਕਹਿੰਦੇ ਚਾਰ, ਚਾਰ ਤਾਂ ਬੇਟਾ ਦੋ ਤੇ ਵੰਡਿਆ ਜਾਂਦਾ, ਜਿਹੜੀ ਵੰਡੀ ਗਈ ਇੱਕ ਤੇ ਆਪਣੇ ਆਪ ਤੋਂ ਬਿਨਾ, ਉਹ ਤਾਂ ਫਿਰ ਪ੍ਰਾਈਮ ਨਾ ਨਾ ਹੋਈ, ਠੀਕ ਹੈ, ਨਾਨ ਪ੍ਰਾਈਮ ਹੁੰਦੀ ਹੈ, ਕੱਲੀ ਭਾਜ ਹੁੰਦੀ ਹੈ, ਠੀਕ ਹੈ। ਅਗਲਾ ਸਵਾਲ ਹੈ, if a number is divisible by eighty eight, ਜੇ ਕੋਈ ਨੰਬਰ ਹੈ ਜਿਵੇਂ ਮੰਨ ਲਓ ਇੱਕ ਸੌ ਛਿਹੱਤਰ ਹੈ, ਉਹ ਕਹਿੰਦੇ ਅਠਾਸੀ ਤੇ ਵੰਡਿਆ ਜਾਂਦਾ ਹੈ, ਤਾਂ ਇਹ ਕਿਹੜੇ ਹੋਰ ਨੰਬਰਾਂ ਤੇ ਵੰਡਿਆ ਜਾਊਗਾ? ਕਹਿੰਦੇ ਬਾਈ ਅਤੇ ਅੱਠ ਤੇ ਵੀ ਵੰਡਿਆ ਜਾਊਗਾ, ਡਿਵਾਈਡ ਬਾਈ twenty two and eighty eight. ਅਸਲ ਵਿੱਚ ਸਾਰੇ ਉਹਨਾਂ ਨੰਬਰਾਂ ਤੇ ਵੰਡਿਆ ਜਾਊਗਾ ਜਿਹੜੇ ਅਠਾਸੀ ਦੇ ਕੀ ਨੇ? ਗੁਣਨਖੰਡ ਨੇ। ਅੰਗਰੇਜ਼ੀ ਦੇ ਵਿੱਚ ਬੋਲਦੇ ਨੇ ਫੈਕਟਰ ਨੇ। ਤਾਂ ਅਠਾਸੀ ਦੇ ਫੈਕਟਰ ਕਿਹੜੇ ਕਿਹੜੇ ਹੋ ਗਏ? ਇੱਕ, ਦੋ, ਚਾਰ, ਅੱਠ, ਗਿਆਰਾਂ। ਉਸ ਤੋਂ ਬਾਅਦ ਆਪਾਂ ਚੱਲ ਪਈਏ ਬਾਈ, ਚੁਤਾਲੀ, ਅਠਾਸੀ, ਇਹ ਸਾਰੇ ਨੰਬਰਾਂ ਤੇ ਵੰਡਿਆ ਜਾਊਗਾ। ਤਾਂ ਪਹਿਲੀ ਵੀ ਇਹਦਾ ਆਨਸਰ ਸਹੀ ਹੈ ਤੇ ਦੂਜਾ ਵੀ ਆਨਸਰ ਸਹੀ ਹੈ, ਕਿਉਂਕਿ ਬਾਈ ਤੇ ਅੱਠ ਵੀ ਇਹਦੇ ਵਿੱਚ ਨੇ, ਗਿਆਰਾਂ ਵੀ ਇਹਦੇ ਵਿੱਚ ਹੈ। ਇੱਥੇ ਥੋੜ੍ਹਾ ਜਿਹਾ ਲਿਖਣ ਲੱਗੇ ਗਲਤ ਕਰਕੇ ਦੋ ਦਾ ਤਿੱਗਣਾ ਲਿਖਤਾ। ਹੁਣ ਦੋ ਦਾ ਤਿੱਗਣਾ ਕਿੰਨਾ ਹੁੰਦਾ ਬੇਟਾ? ਛੇ ਹੁੰਦਾ। ਤੇ ਜਿਹੜੇ ਆਪਾਂ ਫੈਕਟਰ ਲਿਖੇ ਸੀ ਉਹਦੇ ਵਿੱਚ ਛੇ ਨਹੀਂ ਲਿਖਿਆ ਸੀ, ਕਿਉਂਕਿ ਅਠਾਸੀ ਛੇ ਤੇ ਪੂਰਾ ਪੂਰਾ ਨਹੀਂ ਵੰਡਿਆ, ਛੇ ਛੇ ਅਠਾਈ, ਛੇ ਚੌਕਾ ਚੌਵੀ, ਕਿੰਨੇ ਬਾਕੀ ਬਚ ਗਏ? ਚਾਰ। ਮਤਲਬ ਪੂਰਾ ਨਹੀਂ ਵੰਡਿਆ ਜਾਂਦਾ ਛੇ ਤੇ। ਤਾਂ ਇੱਥੇ ਇਹ ਵਾਲਾ ਕਥਨ ਤੁਹਾਡਾ ਕੀ ਹੈ? ਗਲਤ ਹੈ। ਆ ਵੀ ਠੀਕ, ਆ ਵੀ ਠੀਕ ਹੈ। ਜੇ ਤੀਜਾ ਵੀ ਠੀਕ ਹੋ ਜਾਂਦਾ ਤਾਂ ਆਹ ਤੁਹਾਡਾ ਆਨਸਰ ਆ ਜਾਂਦਾ ਉਪਰੋਕਤ ਸਾਰੇ। ਪਰ ਹੁਣ ਤੁਸੀਂ ਪਹਿਲੇ ਤੇ ਦੂਜੇ 'ਚੋਂ ਜਿਹੜਾ ਵੀ ਟਿੱਕ ਲਾਏ ਆਉਂਗੇ, ਤੁਹਾਡੇ ਟੀਚਰ ਤੁਹਾਡਾ ਠੀਕ ਕਰ ਦੇਣਗੇ।
ਇੱਕ ਅੱਠ ਅੰਕਾਂ ਵਾਲੀ ਸੰਖਿਆ ਹੈਗੀ, ਅੱਠ ਡਿਜਿਟ ਨੰਬਰ। ਮੈਂ ਥੋੜਾ ਵੱਡਾ ਕਰਦਾ, ਚਾਰ ਦੋ ਪੰਜ ਦੋ ਸੱਤ ਚਾਰ ਛੇ B। ਕਹਿੰਦੇ ਇਹਨੂੰ ਤਿੰਨ ਨਾਲ ਭਾਗ ਦੇਣਾ, ਡਿਵਾਈਡ ਬਾਈ ਤਿੰਨ, ਤੇ ਰਿਮਾਈਂਡਰ ਕਿੰਨਾ ਆਵੇ? ਜ਼ੀਰੋ। ਤਾਂ b ਦੇ ਕਿਹੜਾ ਕਿਹੜਾ ਵੈਲਿਊ ਹੋ ਸਕਦੀ? ਤਿੰਨ ਤੇ ਵੰਡਣ ਵਾਸਤੇ ਆਪਾਂ ਇੱਕ ਫਾਰਮੂਲਾ ਕੀਤਾ ਸੀ ਵੀ ਅੰਕਾਂ ਦਾ ਜੋੜ ਤਿੰਨ ਤੇ ਵੰਡਿਆ ਜਾਂਦਾ ਹੈ। ਅੰਕਾਂ ਦਾ ਜੋੜ ਕਾਹਤੇ ਵੰਡਿਆ ਜਾਂਦਾ? ਤਿੰਨ ਤੇ। ਹੁਣ ਅੰਕਾਂ ਦਾ ਜੋੜ ਕਰ ਦਿਓ, ਚਾਰ ਜੋੜ ਦੋ ਜੋੜ ਪੰਜ ਜੋੜ ਦੋ ਜੋੜ ਸੱਤ ਜੋੜ ਚਾਰ ਜੋੜ ਛੇ ਜੋੜ b ਵੀ ਨਾਲ ਲਿਖ ਦਿਓ, ਤਾਂ ਸਾਰਾ ਜੋੜ ਕਿੰਨਾ ਬਣ ਗਿਆ? ਤੀਹ ਜੋੜ b, ਤੀਹ ਜੋੜ b। ਤਾਂ ਸਾਰਿਆਂ ਦਾ ਜਿਹੜਾ ਜੋੜ ਸੀ ਆਪਣਾ, ਉਹ ਤਿੰਨ ਤੇ ਵੰਡਿਆ ਜਾਣਾ ਚਾਹੀਦਾ। ਹੁਣ ਤੀਹ ਤੇ ਵੀਹ, ਤੀਹ ਪਹਿਲਾਂ ਹੀ ਤਿੰਨ ਤੇ ਵੰਡਿਆ, ਤਾਂ ਇਹਦਾ ਮਤਲਬ ਤੀਹ ਪਹਿਲਾਂ ਹੀ ਤਿੰਨ ਤੇ ਵੰਡਿਆ ਜਾਂਦਾ, ਤਾਂ ਜਿਹੜਾ b ਬਚ ਗਿਆ ਉਹ ਕਿੰਨਾ ਹੋਊਗਾ? ਦੇਖੋ, ਤੀਹ ਜੋੜ b ਇਹ ਤਿੰਨ ਤੇ ਵੰਡਿਆ ਜਾਣਾ ਚਾਹੀਦਾ, ਤਾਂ b ਦਾ ਮੁੱਲ ਕਿੰਨਾ ਹੋ ਸਕਦਾ? ਜੇ ਮੈਂ ਤੀਹ 'ਚ ਜ਼ੀਰੋ ਜੋੜਦਾ ਤਾਂ ਤਿੰਨ ਤੇ ਵੰਡਿਆ ਜਾਊ? ਬੱਚੇ ਕਹਿੰਦੇ ਹਾਂ। ਜੇ ਮੈਂ ਤੀਹ 'ਚ ਤਿੰਨ ਜੋੜਦਾ ਤਾਂ ਕਿੰਨਾ ਬਣ ਗਿਆ? ਤੇਤੀ, ਤਾਂ ਵੀ ਵੰਡਿਆ ਜਾਊ। ਜੇ ਤੀਹ 'ਚ ਮੈਂ ਛੇ ਜੋੜਦਾ ਤਾਂ ਵੀ ਵੰਡਿਆ ਜਾਊ। ਜੇ ਤੀਹ 'ਚ ਮੈਂ ਨੌ ਜੋੜਦਾ ਤਾਂ ਵੀ ਵੰਡਿਆ ਜਾਊ। ਤਾਂ ਮੇਰੇ ਕੋਲ b ਦੀ ਵੈਲਿਊ ਕਿੰਨੀ ਕਿੰਨੀ ਆ ਗਈ? ਜ਼ੀਰੋ, ਤਿੰਨ, ਛੇ ਤੇ ਨੌ। ਤੁਸੀਂ ਕਰਕੇ ਦੇਖ ਸਕਦੇ ਹੋ। ਤੇ ਇਹਨਾਂ ਨੇ ਪੁੱਛੇ b ਦੇ ਕਿੰਨੇ ਮੁੱਲ ਸੰਭਵ ਨੇ, ਤਾਂ ਕਿੰਨੇ ਮੁੱਲ ਸੰਭਵ ਹੈ? ਇੱਕ, ਦੋ, ਤਿੰਨ ਤੇ ਇੱਕ, ਚਾਰ। ਤਾਂ ਕਿੰਨੇ ਮੁੱਲ ਸੰਭਵ ਨੇ? ਆਪਸ਼ਨ ਸੀ ਤੀਜੀ ਆਪਸ਼ਨ ਹੈ, ਯਾਨੀ ਕਿ ਚਾਰ ਇਹਦੇ ਮੁੱਲ ਸੰਭਵ ਨੇ। ਅੱਗੇ ਦੇਖੋ, ਕੋਈ ਸੰਖਿਆ ਪੰਜ ਤੇ ਛੇ ਨਾਲ ਵੰਡੀ ਜਾਂਦੀ ਹੈ, ਤਾਂ ਕਹਿੰਦੇ ਇਹ ਕਿਹੜੀ ਸੰਖਿਆ ਨਾਲ ਹਮੇਸ਼ਾ ਨਹੀਂ ਵੰਡੀ ਜਾਵੇਗੀ? ਇੱਕ ਤਾਂ ਵੰਡੀ ਜਾਵੇਗੀ, ਨਹੀਂ ਵੰਡੀ ਜਾਵੇਗੀ। ਹੁਣ ਪੰਜ ਨਾਲ ਵੀ ਵੰਡੀ ਜਾਂਦੀ ਹੈ, ਛੇ ਨਾਲ ਵੀ ਵੰਡੀ ਜਾਂਦੀ ਹੈ। ਤਾਂ ਜੇ ਮੈਂ ਐਲਸੀਐਮ ਲੈਣਾ, ਪੰਜ ਤੇ ਗਿਆ ਇੱਕ, ਛੇ, ਛੇ, ਤੀਹ, ਤਾਂ ਤੀਹ ਹੈ ਜਿਹੜੀ ਹਮੇਸ਼ਾ ਵੰਡੀ ਜਾਊ। ਤੀਹ ਤੋਂ ਛੋਟੀ ਕੋਈ ਵੀ ਹੋਵੇ, ਉਹਦੇ ਨਾਲ ਹੀ ਵੰਡੀ ਜਾਊ। ਦੇਖੋ, ਦਸ ਇਹ ਵੀ ਵੰਡੀ ਜਾਊ, ਪੰਦਰਾਂ ਨਾਲ ਵੀ ਵੰਡੀ ਜਾਊ, ਕਿਉਂ ਪੰਜ ਤੇ ਛੇ ਨਾਲ ਜਿਹੜੀ ਵੰਡੀ ਜਾਂਦੀ ਹੈ ਉਹ ਸਭ ਤੋਂ ਛੋਟੀ ਕਿੰਨੀ ਹੈ? ਤੀਹ। ਫਿਰ ਸੱਠ ਅੱਗੇ ਨਾ, ਤਾਂ ਤੀਹ ਵੀ ਵੰਡਿਆ ਜਾਊ। ਤਿੰਨੋਂ ਤਾਂ ਵੰਡੇ ਜਾਣਗੇ, ਤਾਂ ਕਿਹੜਾ ਬਚ ਗਿਆ ਤੁਹਾਡਾ? ਸੱਠ। ਕਿਉਂ ਪੰਜ ਤੇ ਛੇ ਨਾਲ ਮੰਨ ਲਓ ਤੀਹ ਵੰਡਿਆ ਜਾਂਦਾ, ਤੀਹ ਪੰਜ ਤੇ ਵੀ ਵੰਡਿਆ ਜਾਂਦਾ, ਤੀਹ ਛੇ ਤੇ ਵੀ ਵੰਡਿਆ ਜਾਂਦਾ, ਪਰ ਕੀ ਤੀਹ ਸੱਠ ਤੇ ਵੰਡਿਆ ਜਾਊ? ਨਹੀਂ ਵੰਡਿਆ ਜਾਂਦਾ। ਕਿਉਂ ਤੀਹ ਨੂੰ ਵੰਡ ਕੇ ਦੇਖੋ ਸੱਠ ਤੇ, ਕਿੰਨਾ ਆ ਗਿਆ? ਇੱਕ ਬਟੇ ਦੋ। ਇਹ ਤਾਂ ਪੂਰਾ ਆਇਆ ਹੀ ਨਹੀਂ, ਤੇ ਇਹਦਾ ਮਤਲਬ ਸੱਠ ਤੁਹਾਡਾ ਕੀ ਆ ਗਿਆ? ਆਨਸਰ ਆ ਗਿਆ। ਅੱਗੇ ਹੈ, ਮਾਰਨਿੰਗ ਵਾਕ ਤੇ ਜਾਂਦੇ ਨੇ ਤਿੰਨ ਬੰਦੇ ਤੇ ਉਹਨਾਂ ਦੇ ਸਟੈਪ ਕਿੰਨੇ ਕਿੰਨੇ ਨੇ? ਅੱਸੀ, ਪਚਾਸੀ, ਤੇ ਨੱਬੇ। ਕਹਿੰਦੇ ਮਿਨੀਮਮ ਡਿਸਟੈਂਸ ਦੱਸਣਾ ਜਦੋਂ ਉਹਨਾਂ ਦਾ ਸਟੈਪ ਮਿਲ ਜਾਣਗੇ। ਜਿੱਥੇ ਬੇਟਾ ਮਿਨੀਮਮ ਆ ਗਿਆ, ਘੱਟ ਤੋਂ ਘੱਟ ਕਿੰਨੀ ਦੂਰੀ ਲਿਖਿਆ ਆ ਗਿਆ, ਉੱਥੇ ਤੁਸੀਂ ਬਸ ਬੇਝਿਜਕ ਬੇ ਬਿਨਾਂ ਰੁਕੇ ਟੁਕੇ ਕੀ ਕੱਢ ਲਓ? ਐਲ ਸੀ ਐਮ ਅੱਸੀ, ਪਚਾਸੀ ਤੇ ਨੱਬੇ ਦਾ। ਛੋਟੇ ਜਿਹੇ ਮਾਤਰਾ ਕੀਤਾ, ਪਹਿਲਾਂ ਪੰਜ ਤੇ ਗਿਆ ਸੋਲਾਂ, ਸਤਾਰਾਂ, ਅਠਾਰਾਂ, ਫਿਰ ਦੋ ਤੇ ਗਿਆ ਅੱਠ, ਸਤਾਰਾਂ ਤੇ ਨੌ। ਅੱਗੇ ਲੋੜ ਨਹੀਂ ਹੈ ਕਿਉਂਕਿ ਕੋਈ ਵੀ ਇਹਨਾਂ 'ਚ ਸਾਂਝੀ ਚੀਜ਼ ਹੈ ਨਹੀਂ ਗੀ। ਇਹਨਾਂ ਨੂੰ ਵੰਡ ਗੁਣਾ ਕਰ ਦਿਓ, ਪੰਜ ਦੂਣੀ ਅੱਠ ਦੂਣੀ ਗੁਣਾ ਸਤਾਰਾਂ ਗੁਣਾ ਨੌ, ਪੰਜ ਦੂਣੀ ਦਸ, ਦਸ ਅੱਠ ਅੱਸੀ, ਅੱਸੀ ਨਾ ਆਇਆ ਸੱਤ ਸੌ ਵੀਹ, ਇੰਨੀ ਦਾ ਗੁਣਾ ਜ਼ਬਾਨੀ ਹੋ ਗਈ। ਸੱਤ ਸੌ ਵੀਹ ਨੂੰ ਸਤਾਰਾਂ ਨਾਲ ਗੁਣਾ ਕਰੋ, ਕਿੰਨਾ ਜੀ? ਬਾਰਾਂ ਹਜ਼ਾਰ ਦੋ ਸੌ ਚਾਲੀ। ਤਾਂ ਬਾਰਾਂ ਹਜ਼ਾਰ ਦੋ ਸੌ ਚਾਲੀ ਤੁਹਾਡਾ ਕੀ ਆ ਗਿਆ? ਆਨਸਰ ਆ ਗਿਆ ਬਾਰਾਂ ਹਜ਼ਾਰ ਦੋ ਸੌ ਚਾਲੀ, ਮਤਲਬ ਪਹਿਲੀ ਆਪਸ਼ਨ ਤੁਹਾਡਾ ਕੀ ਹੈ? ਆਨਸਰ ਹੈ। ਲਾਸਟ ਸਵਾਲ ਅੱਜ ਦੀ ਵਰਕਸ਼ੀਟ ਦਾ, ਬੜਾ ਹੀ ਵਧੀਆ ਤੇ ਇੰਪੋਰਟੈਂਟ ਸਵਾਲ ਹੈ। Total number of digit printed if a book containing ਡੇਢ ਸੌ pages, one hundred fifty pages. ਅੰਕਿਤ ਕਹਿੰਦੇ ਕਿੰਨੇ ਅੰਕ ਨੇ ਟੋਟਲ, ਅੰਕਾਂ ਦੀ ਗਿਣਤੀ ਪੁੱਛਿਆ। ਹੁਣ ਦੇਖੋ, ਜੋ ਕਿਤਾਬ ਦੇ ਉੱਤੇ ਲਿਖਿਆ ਹੋਇਆ ਕਿੱਥੋਂ ਸ਼ੁਰੂ ਹੁੰਦਾ? ਇੱਕ ਤੋਂ, ਇੱਦਾਂ ਹੀ ਲਿਖਿਆ ਹੋਣਾ ਪੰਜ, ਫਿਰ ਕਿੱਥੇ ਤੱਕ ਜਾਊਗਾ? ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਕਿੱਥੇ ਤੱਕ ਜਾਊਗਾ? ਨੜਿਨਵੇਂ, ਫਿਰ ਸੌ, ਫਿਰ ਇੱਕ ਸੌ ਇੱਕ, ਲਾਸਟ 'ਤੇ ਕਿੰਨਾ ਆਊਗਾ? ਡੇਢ ਸੌ। ਠੀਕ ਹੈ। ਹੁਣ ਅੰਕ ਪੁੱਛਿਆ ਕਿੰਨੇ, ਜੇ ਅੰਕ ਦੇਖੋ ਪਹਿਲੇ ਨੌ ਦੇ ਵਿੱਚ ਕਿੰਨੇ ਕਿੰਨੇ ਅੰਕ ਨੇ? ਇੱਕ ਇੱਕ ਅੰਕ ਹੈ। ਫਿਰ ਦਸ ਤੋਂ ਲੈ ਕੇ ਨੜਿਨਵੇਂ ਤੱਕ ਕਿੰਨੇ ਅੰਕ ਨੇ? ਦੋ ਦੋ ਅੰਕ ਨੇ। ਫਿਰ ਸੌ ਤੋਂ ਲੈ ਕੇ ਡੇਢ ਸੌ ਤੱਕ ਕਿੰਨੇ ਕਿੰਨੇ ਅੰਕ ਨੇ? ਤਿੰਨ ਤਿੰਨ ਅੰਕ ਨੇ। ਬਸ ਇਹ ਮਨ 'ਚ ਰੱਖਣਾ। ਹੁਣ ਆਪਾਂ ਕਰਦੇ ਹਾਂ, ਪਹਿਲੇ ਇੱਕ ਤੋਂ ਲੈ ਕੇ ਨੌ ਤੱਕ ਕਿੰਨੇ ਅੰਕ ਹੋਏ? ਇੱਕ ਇੱਕ ਅੰਕ ਕਿੰਨੇ ਵਾਰੀ? ਨੌ ਵਾਰੀ। ਤਾਂ ਚਲੋ ਇਹ ਨੌ ਅੰਕ ਹੋ ਗਏ। ਫਿਰ ਦਸ ਤੋਂ ਲੈ ਕੇ ਨੜਿਨਵੇਂ ਤੱਕ ਕਿੰਨੇ ਨੰਬਰ ਹੋਏ? ਦਸ ਤੋਂ ਲੈ ਕੇ ਨੜਿਨਵੇਂ ਤੱਕ ਕਈ ਬੱਚੇ ਬੋਲਦੇ ਆ ਨੜਿਨਵੇਂ, ਨੜਿਨਵੇਂ 'ਚ ਦਸ ਘਟਾ ਦਿੰਦੇ ਆ, ਨੜਿਨਵੇਂ ਨਹੀਂ ਹੋਏ ਬੇਟਾ, ਇਹ ਹੋ ਗਏ ਤੁਹਾਡੇ ਨੱਬੇ ਅੰਕ। ਤੇ ਟੋਟਲ ਹੈ ਕਿੰਨੇ ਕਿੰਨੇ ਅੰਕ ਨੇ ਹਰੇਕ 'ਚ? ਦੋ ਦੋ, ਤਾਂ ਦੋ ਗੁਣਾ ਨੱਬੇ ਕਿੰਨੇ ਹੋ ਗਏ? ਇੱਕ ਸੌ ਅੱਸੀ। ਤੇ ਹੁਣ ਆ ਗਿਆ ਆਪਣਾ ਸੌ ਤੋਂ ਲੈ ਕੇ ਡੇਢ ਸੌ ਤੱਕ ਕਿੰਨੇ ਅੰਕ ਹੋਏ? ਟੋਟਲ ਨੰਬਰ ਕਿੰਨੇ ਹੋਏ? ਉਹੀ ਕਈ ਬੱਚੇ ਪੰਜਾਹ ਲਿਖਦੇ ਆ, ਪੰਜਾਹ ਨਹੀਂ ਹੈਗੇ ਬੇਟਾ, ਇਕਵੰਜਾ ਨੇ, ਇੱਕ ਵੱਧ ਹੈ। ਦੁੱਧ ਦੇ ਹਿਸਾਬ ਵਾਂਗੂ ਹੈ ਵੀ ਦੋ ਤਰੀਕ ਨੂੰ ਦੁੱਧ ਆਉਣ ਲੱਗਿਆ, ਚਾਰ ਨੂੰ ਹਟ ਗਿਆ, ਦੋ ਦਿਨ ਨਹੀਂ ਦੁੱਧ ਆਇਆ, ਦੁੱਧ ਤਿੰਨ ਦਿਨ ਆਇਆ। ਤੇ ਇੱਥੇ ਕਿੰਨੇ ਅੰਕ ਨੇ ਟੋਟਲ ਇੱਕ 'ਚ? ਤਿੰਨ ਤਿੰਨ, ਤਾਂ ਤਿੰਨ ਨਾਲ ਗੁਣਾ ਕਰ ਦੋ, ਕਿੰਨਾ ਬਣ ਗਿਆ? ਇੱਕ ਸੌ ਇਕਵੰਜਾ। ਇੱਕ ਸੌ ਇੱਕ ਸੌ ਇਕਵੰਜਾ ਨਹੀਂ, ਇੱਕ ਸੌ ਤਰਵੰਜਾ। ਹੁਣ ਤਿੰਨਾਂ ਦਾ ਕਰ ਦੋ ਜੋੜ, ਤੁਹਾਡਾ ਆ ਗਿਆ ਆਨਸਰ। ਨੌ ਤੇ ਤਿੰਨ ਬਾਰਾਂ, ਇੱਕ ਹਾਸਲ, ਅੱਠ ਤੇ ਪੰਜ ਤੇਰਾਂ ਤੇ ਇੱਕ ਚੌਦਾਂ, ਇੱਕ ਹਾਸਲ ਤਿੰਨ। ਤਾਂ ਆਨਸਰ ਆ ਗਿਆ ਤੁਹਾਡਾ ਤਿੰਨ ਸੌ ਬਿਆਲੀ, ਤਿੰਨ ਸੌ ਬਤਾਲੀ।
ਠੀਕ ਹੈ ਬੇਟਾ, ਵਧੀਆ ਲੱਗਿਆ ਤਾਂ ਬਾਕੀ ਬੱਚਿਆਂ ਨੂੰ ਵੀ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕੀ ਕਰਨਾ ਹੈ? ਸਬਸਕ੍ਰਾਈਬ। Thank you.